ਇੱਕ ਗਰੀਬੀ ਔਰ ਪੈਸੇ ਦੀ ਮਾਰ ਕਰਕੇ ਤੁਸੀਂ ਆਪਣਾ ਇਲਾਜ ਵੀ ਨਹੀਂ ਕਰਾ ਸਕਦੇ। ਕਾੜੇ ਤੋਂ ਪਹਿਲਾਂ ਹੋਰ ਵੱਡੇ ਡਾਕਟਰ ਵੀ ਨੇ, ਅੱਜ ਕੱਲ੍ਹ ਤਾਂ ਇੰਨੇ ਹਸਪੀਟਲ ਨੇ, ਕਦੇ ਹਸਪੀਟਲ ਵੀ ਦਿਖਾ ਲਿਆ ਉੱਥੇ ਕਦੇ ਚੱਕਰ?
ਦਿਖਾਇਆ ਵੀਰ ਜੀ, ਮੈਂ ਤੁਹਾਨੂੰ ਦੱਸ ਰਿਹਾ, ਮੈਂ 14 ਸਾਲ ਤੋਂ ਪਹਿਲਾਂ ਮੈਂ ਕਿਤੇ ਨਹੀਂ ਦਿਖਾਈ, ਕਿਉਂਕਿ ਹਰ ਜਗ੍ਹਾ ਜਿੱਥੇ ਵੀ ਜਾਓ 4000, 4500, 5000, ਇੰਨਾ ਮੇਰਾ ਸੋਰਸ ਨਹੀਂ ਸੀਗਾ, ਮੈਂ ਇਸ ਲਈ ਗਿਆ ਹੀ ਨਹੀਂ ਕਿਤੇ ਵੀ।
ਸਿਰਫ ਇੱਕ ਗਰੀਬੀ ਔਰ ਪੈਸੇ ਦੀ ਮਾਰ ਕਰਕੇ ਤੁਸੀਂ ਆਪਣਾ ਇਲਾਜ ਵੀ ਨਹੀਂ ਕਰਾ ਸਕਦੇ। ਕਈ ਲੋਕ ਇਹ ਕਹਿ ਦਿੰਦੇ ਆ ਕਿ ਬਾਵੇ ਦਾ ਕਾੜਾ ਬੜਾ ਮਹਿੰਗਾ ਹੈ ਜੀ, ਇੰਨੇ ਪੈਸੇ ਅਫੋਰਡ ਨਹੀਂ ਕਰ ਸਕਦੇ, ਪਰ ਤੁਸੀਂ ਇਹ ਤਸਵੀਰਾਂ ਵਿੱਚ ਦੇਖ ਸਕਦੇ ਹੋ, ਭਾਈ ਸਾਹਿਬ ਸਾਡੇ ਨਾਲ ਬੈਠੇ ਨੇ ਜਿਨ੍ਹਾਂ ਨੂੰ ਪੈਰਾਲਾਈਜ਼ਰ ਦਾ ਅਟੈਕ ਆ ਸੀ। 14 ਸਾਲ ਪੈਸੇ ਦੇ ਦੁੱਖੋਂ ਇਹਨਾਂ ਨੇ ਕਿਸੇ ਨੂੰ ਨਹੀਂ ਦਿਖਾ ਲਿਆ। ਜਦੋਂ ਇਹਨਾਂ ਨੂੰ hsbawa ਜੀ ਦੇ ਕਾੜੇ ਬਾਰੇ ਪਤਾ ਲੱਗਾ ਤੇ ਇਹ ਬਾਬਾ ਕੋਲ ਆਏ, ਤਾਂ ਉਹਨਾਂ ਨੇ ਜਦੋਂ ਦੱਸਿਆ ਤੇ ਇਹਨਾਂ ਨੇ ਆਪਣੀ ਪ੍ਰੋਬਲਮ ਦੱਸੀ ਕਿ ਮੇਰੀ ਆਹ ਪ੍ਰੋਬਲਮ ਹੈ, ਖਰਚਾ ਨਹੀਂ ਕਰ ਸਕਦਾ। ਤਾਂ ਉਦੋਂ ਤੋਂ ਲੈ ਕੇ 6 ਮਹੀਨੇ ਹੋ ਚੱਲਿਆ, ਇਹ ਬਿਲਕੁਲ ਫ੍ਰੀ ਜਿਹੜੀ ਦਵਾਈ ਬਾਬਾ ਜੀ ਕੋਲੋਂ ਲੈਂਦੇ ਨੇ। ਕਹਿ ਦਿੰਦੇ ਮਹਿੰਗਾ ਆ, ਮਹਿੰਗਾ ਨਹੀਂ, ਪਰ ਇਹ ਦੇਖੋ ਗਰੀਬ ਦੀ ਸੇਵਾ ਵੀ ਹੈ, ਕਿਉਂਕਿ ਅੱਜ ਗਰੀਬ ਉਹ ਤੁਰਨ ਲੱਗ ਪਏ ਆ। ਪਹਿਲਾਂ ਸਟਿੱਕ ਨਾਲ ਤੁਰਦੇ ਸੀ, ਸਹਾਰੇ ਨਾਲ ਤੁਰਦੇ ਸੀ, ਅੱਜ ਬਿਨਾਂ ਸਟਿੱਕ ਤੋਂ ਜਿਹੜੇ ਤੁਰ ਰਹੇ ਆ। ਪਹਿਲੀ ਪੋਜੀਸ਼ਨ ਸੀ, ਤੁਰਨਾ ਵੀ ਔਖਾ ਸੀ, ਸਟਿੱਕ ਬੜੇ।
ਤੇ ਮੈਨੂੰ ਫੜ ਕੇ ਲਿਆ ਕੇ ਅੰਦਰ ਕਿਆ ਕਿਤੇ ਲੈ ਗਏ ਸੀਗੇ ਬਾਬੇ ਨੂੰ ਦਵਾਈ ਲੈਣ ਲਈ, ਫੜ ਫੜ ਕੇ। ਲੇਕਿਨ ਅੱਜ ਮੈਂ ਬੇਫਿਕਰ ਹੋ ਕੇ ਚਲਾ ਜਾਂਦਾ ਅੰਦਰ, ਕੋਈ ਚੱਕਰ ਨਹੀਂ, ਕੁਛ ਨਹੀਂ।
ਹੁਣ ਕਿਸੇ ਸਹਾਰੇ ਦੀ ਲੋੜ ਤਾਂ ਨਹੀਂ ਪੈਂਦੀ?
ਸਹਾਰੇ ਦੀ ਲੋੜ ਨਹੀਂ ਪੈਂਦੀ।
ਆਪਣੀ ਜਦੋਂ ਆਯੁਰਵੈਦਿਕ ਦਵਾਈ ਆਪਾਂ ਲੋਕਾਂ ਦੀ ਸ਼ੁਰੂ ਕਰਦੇ, ਉਹਦੇ ਨਾਲ ਕੀ ਉਹਨੂੰ ਸਾਹ ਚੜ੍ਹਨੋਂ ਹਟਦਾ, ਪੌੜੀ ਚੜ੍ਹਨ ਲੱਗਦਾ, ਤੁਰਨ ਲੱਗ ਜਾਂਦਾ, 2-2.5 ਕਿਲੋਮੀਟਰ ਤੱਕ ਸੈਰ ਕਰਨ ਲੱਗ ਜਾਂਦਾ।
ਸੋ hsbawa ਜੀ ਦਾ ਕਾੜਾ ਜਿਹੜਾ ਇਕੱਲਾ ਹਾਰਟ ਦੇ ਲਈ ਨਹੀਂ, ਸਗੋਂ 148 ਬਿਮਾਰੀਆਂ ਜਿਹੜੀਆਂ ਉਹਨੂੰ ਦੂਰ ਕਰਦਾ ਹੈ, ਕਿਉਂਕਿ ਇਹ ਦੇਸੀ ਜੜੀ ਬੂਟੀਆਂ ਦਾ ਬਣਾਇਆ ਹੋਇਆ ਇੱਕ ਮਿਸ਼ਰਣ ਹੈ। ਸਾਡੇ ਨਾਲ ਇੱਕ ਪੇਸ਼ੈਂਟ ਨੇ ਜਿਹੜੇ ਕਹਿੰਦੇ, ਇਹਨਾਂ ਤੋਂ ਤਸਵੀਰਾਂ ਦੇਖ ਸਕਦੇ ਕਿ ਸਟਿੱਕ ਨਾਲ ਜਿਹੜਾ ਚੱਲ ਕੇ ਆਏ ਨੇ, ਇਹਨਾਂ ਨੂੰ ਕੀ ਪ੍ਰੋਬਲਮ ਸੀ, ਕਦੋਂ ਤੋਂ ਸੀ, ਇਹ ਆਪਾਂ ਇਹਨਾਂ ਕੋਲੋਂ ਜਾਣਾਂਗੇ। ਇਹਨਾਂ ਨੇ ਕਾੜਾ ਵੀ ਪੀਤਾ ਹੁਣ। ਸੋ ਭਾਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਂ ਰੋਮੀ ਹੈ ਜੀ।
ਓਕੇ, ਕਿੱਥੋਂ ਦੇ ਰਹਿਣ ਵਾਲੇ ਹੋ?
ਇੱਥੇ ਲੁਧਿਆਣਾ ਦਾ ਹੀ, ਸੈਕਟਰ 40 ਮੋਤੀ ਨਗਰ।
ਓਕੇ, ਕਿੰਨੀ ਉਮਰ ਹੈ ਤੁਹਾਡੀ?
ਮੇਰੀ ਹੁਣ ਇਸ ਵੇਲੇ 50 ਸਾਲ ਦੀ ਉਮਰ।
ਤੁਸੀਂ ਕਾੜਾ ਪੀਤਾ, ਕੀ ਪ੍ਰੋਬਲਮ ਕੀ ਸੀ ਤੇ ਕਦੋਂ ਤੁਹਾਨੂੰ ਇਹ ਪ੍ਰੋਬਲਮ ਆਈ ਸੀ?
ਮੇਰੇ ਸਿਰ 'ਚ ਫੋੜਾ ਸੀਗਾ ਤੇ ਮੈਨੂੰ ਪੀਜੀਆਈ ਰੈਫਰ ਕੀਤਾ ਸੀਗਾ, ਤੇ ਉਹ ਕਹਿੰਦੇ ਸੀ ਕਿ ਫੋੜਾ ਜਿਹੜਾ ਤੁਹਾਡਾ ਹੈਗਾ ਉਹ ਪਿਆਜ਼ ਦੀ ਪਰਤ ਹੁੰਦੀ ਹੈ ਨਾ, ਉਸ ਤੋਂ ਵੀ ਹਲਕਾ, ਜੇ ਆਪਰੇਸ਼ਨ ਕਰਤਾ ਤੁਹਾਡਾ ਤੇ ਸਟ੍ਰੈਚਰ ਤੇ ਇਹਨੇ ਦਮ ਤੋੜ ਦੇਣਾ। ਤੇ ਉਹਨਾਂ ਨੇ ਆਪਰੇਸ਼ਨ ਨਹੀਂ ਕੀਤਾ ਮੇਰਾ ਤੇ ਮੈਨੂੰ ਘਰੇ ਭੇਜ ਦਿੱਤਾ।
ਘਰੇ ਭੇਜ।
ਹਾਂਜੀ।
ਕੀ ਹਾਲਾਤ ਸੀ ਉਸ ਵੇਲੇ ਤੁਹਾਡੇ?
ਉਸ ਵੇਲੇ ਤਾਂ ਮੈਂ ਬਿਲਕੁਲ ਵੀ ਨਹੀਂ ਤੁਰ ਪੈਂਦਾ ਸੀਗਾ, ਮੇਰਾ ਲੈਟਰਿਨ ਬਾਥਰੂਮ ਸਭ ਮੰਜੇ ਦੇ ਉੱਤੇ ਹੀ ਹੁੰਦਾ ਸੀਗਾ।
ਕੌਣ ਸੰਭਾਲਦਾ ਸੀ ਘਰ ਦੇ ਵਿੱਚ ਤੁਹਾਨੂੰ?
ਘਰ ਦੀ ਮੇਰੀ ਸੰਭਾਲ ਸੀ, ਹਾਂਜੀ।
ਤੇ ਅੱਜ ਤੁਸੀਂ ਕਾੜਾ ਪੀਤਾ, ਪਹਿਲਾਂ ਦੱਸੋ ਇਹ ਕਾੜੇ ਬਾਰੇ ਤੁਹਾਨੂੰ ਕਿੱਦਾਂ ਪਤਾ ਲੱਗਾ ਸੀ ਕਿ ਉਹ ਕਾੜਾ ਦਿੰਦੇ ਆ ਵੀ?
ਵੀਡੀਓ ਦੇਖੀ ਸੀਗੀ, ਮਤਲਬ ਮੈਂ ਨਹੀਂ ਦੇਖੀ ਸੀ, ਮੇਰੇ ਨਾਲ ਦੀ ਪੜੋਸੀ ਜਿਹੜੇ ਸੀਗੇ, ਮੇਰਾ ਭਰਾ ਹੀ ਲੱਗਦਾ ਉਹ, ਉਹਨਾਂ ਨੇ ਦੇਖੀ ਸੀਗੀ। ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਕਿਆ ਕਿਤੇ ਜਾ ਕੇ ਮਿਲੋ। ਫਿਰ ਮੈਂ ਇੱਥੇ ਗੱਲ ਕੀਤੀ ਤੇ ਉਹ ਕਹਿੰਦੇ ਕਿ ਬਈ ਹਫਤੇ ਦੀ 3500 ਰੁਪਏ ਕਿਆ ਕਿਤੇ ਦਵਾਈ ਆ। ਫਿਰ ਮੈਂ ਕਿਹਾ ਮੈਂ ਤਾਂ ਨਹੀਂ ਲੈ ਸਕਦਾ ਦਵਾਈ, ਕਿਉਂਕਿ ਜਦ ਮੇਰੀ ਸੋਰਸ ਹੀ ਨਹੀਂ ਹੈਗੀ। ਮੈਨੂੰ ਪੈਨਸ਼ਨ ਤਾਂ ਆਉਂਦੀ ਹੈ 1500, ਉਸ ਤੋਂ ਇਲਾਵਾ ਮੈਨੂੰ ਕੀ ਸੋਰਸ ਆ? ਕੋਈ ਨਹੀਂ।
ਤੇ ਫਿਰ ਮੈਂ ਕਿਹਾ ਮੈਂ 3500 ਰੁਪਏ ਹਫ਼ਤੇ ਦੀ ਕਿੱਥੋਂ ਲੈ ਲੂੰਗਾ? ਤੇ ਫਿਰ ਮੈਨੂੰ ਉਹਨਾਂ ਨੇ, ਇਹਨਾਂ ਨੇ, ਛੋਟੀ ਮੈਡਮ ਨੇ ਫਿਰ ਬੜੀ ਮੈਡਮ ਨੂੰ ਨੰਬਰ ਦਿੱਤਾ। ਉਹ ਕਹਿੰਦੇ ਕਿ ਵੀ ਤੁਸੀਂ ਬੜੀ ਮੈਡਮ ਨਾਲ ਗੱਲ ਕਰੋ ਤਾਂ ਕੀ ਪਤਾ ਕੋਈ ਹੱਲਾ ਨਿਕਲ ਜਾਵੇ। ਫਿਰ ਮੈਂ ਬੜੀ ਮੈਡਮ ਨਾਲ ਗੱਲ ਕੀਤੀ ਤੇ ਬੜੀ ਮੈਡਮ ਨੇ ਫਿਰ ਬਾਬਾ ਜੀ ਨਾਲ ਗੱਲ ਕੀਤੀ ਤੇ ਬਾਬਾ ਜੀ ਕਹਿੰਦੇ ਕੋਈ ਨਹੀਂ, ਉਹਨਾਂ ਨੂੰ ਬੁਲਾਓ, ਜੋ ਉਹਨਾਂ ਦਾ ਹੱਲ ਨਿਕਲੂਗਾ ਕਰਾਂਗੇ।
ਘੱਟ ਤੋਂ ਘੱਟ ਨਹੀਂ।
ਹਾਂਜੀ, ਤੇ ਅੱਜ ਮੈਨੂੰ 6 ਮਹੀਨੇ ਹੋ ਗਏ, ਬਾਬਾ ਜੀ ਨੇ ਮੇਰੇ ਤੋਂ ਕੋਈ ਪੈਸਾ ਨਹੀਂ ਲਿੱਤਾ। ਮੈਨੂੰ 6 ਮਹੀਨੇ ਤੋਂ ਫ੍ਰੀ ਦਵਾਈ ਮਿਲਦੀ ਪਈ ਹੈ। ਹਾਂਜੀ।
ਅੱਛਾ, ਤੁਸੀਂ ਦੱਸਦੇ ਹੋ ਵੀ 6 ਮਹੀਨੇ ਤੋਂ ਫ੍ਰੀ ਦਵਾਈ ਲੈ ਰਹੇ ਹੋ। ਹਾਂ, ਕਾੜਾ ਜਿਹੜਾ, ਕਾੜੇ ਤੋਂ ਪਹਿਲਾਂ ਹੋਰ ਬੜੇ ਡਾਕਟਰ ਵੀ ਨੇ ਅੱਜ ਕੱਲ੍ਹ ਤਾਂ ਇੰਨੇ ਹਸਪੀਟਲ ਨੇ, ਕਦੇ ਹਸਪੀਟਲ ਵੀ ਦਿਖਾ ਲਿਆ ਉੱਥੇ ਕਦੇ ਚੱਕਰ?
ਮੈਂ ਕਿਤੇ ਨਹੀਂ ਦਿਖਾਇਆ ਵੀਰ ਜੀ, ਮੈਂ ਤੁਹਾਨੂੰ ਦੱਸ ਰਿਹਾ, ਮੈਂ 14 ਸਾਲ ਤੋਂ ਪਹਿਲਾਂ ਮੈਂ ਕਿਤੇ ਨਹੀਂ ਦਿਖਾਈ, ਕਿਉਂਕਿ ਹਰ ਜਗ੍ਹਾ ਜਿੱਥੇ ਵੀ ਜਾਓ 4000, 4500, 5000, ਇੰਨਾ ਮੇਰਾ ਸੋਰਸ ਨਹੀਂ ਸੀਗਾ, ਮੈਂ ਇਸ ਲਈ ਗਿਆ ਹੀ ਨਹੀਂ ਕਿਤੇ ਵੀ।
ਕਿਤੇ ਨਹੀਂ ਗਏ। ਸਿਰਫ ਇੱਕ ਗਰੀਬੀ ਔਰ ਪੈਸੇ ਦੀ ਮਾਰ ਕਰਕੇ ਤੁਸੀਂ ਆਪਣਾ ਇਲਾਜ ਵੀ ਨਹੀਂ ਕਰਾ ਸਕੇ।
ਠੀਕ ਹੈ ਜੀ, ਇਹੀ ਗੱਲ।
ਪਰ ਜਦੋਂ ਹੁਣ ਇੱਥੇ ਬਾਬਾ ਜੀ ਕੋਲ ਆਏ ਤਾਂ ਦੱਸਦੇ ਹੋ ਵੀ 3500 ਮੰਗਿਆ, ਲੇਕਿਨ ਉਹਨਾਂ ਨੇ ਉਹ ਵੀ ਛੱਡਤਾ, ਉਹ ਵੀ ਫ੍ਰੀ ਦੇ ਵਿੱਚ ਕਰ ਰਹੇ ਨੇ। ਕੀ ਕਹਿਣਾ ਚਾਹੁੰਦੇ ਲੋਕਾਂ ਨੂੰ ਜਿਹੜੇ ਕਹਿੰਦੇ ਆ?
ਮੈਂ ਤਾਂ ਬਸ ਇਹੀ ਕਹਿੰਦਾ ਕਿ ਆਓ ਜਿਹੜੇ ਮੇਰੇ ਵਰਗੇ ਹੈਗੇ, ਜਦ ਮੈਂ 14 ਸਾਲ ਵਾਲਾ ਕਿਆ ਕਹਿੰਦੇ ਠੀਕ ਹੋ ਸਕਦਾ, ਮਤਲਬ ਕਿ ਮੈਨੂੰ ਕਿਆ ਕਹਿੰਦੇ ਤੁਰਨ ਫਿਰਨ 'ਚ ਦਿੱਕਤ ਆਉਂਦੀ ਸੀਗੀ, ਮਤਲਬ ਸਾਹ ਫੁੱਲ ਜਾਂਦਾ ਸੀਗਾ। ਅੱਜ ਮੈਂ 2-2 3-3 ਕਿਲੋਮੀਟਰ ਤੁਰ ਪੈਣਾ, ਮੈਨੂੰ ਤਾਂ ਵੀ ਨਹੀਂ ਫਰਕ ਪੈਂਦਾ। ਮੈਨੂੰ ਪਤਾ ਨਹੀਂ ਹੁਣ ਤਾਂ ਕਈ ਵਾਰੀ ਤਾਂ ਮੇਰੀ ਸਟਿੱਕ ਨਹੀਂ ਮੈਨੂੰ ਪਤਾ ਲੱਗਦੀ ਮੇਰੇ ਕੋਲ, ਮੈਨੂੰ ਜਿਸ ਤਰ੍ਹਾਂ ਪਹਿਲਾਂ ਹੁੰਦਾ ਸੀਗਾ, ਪਹਿਲਾਂ ਇਸ ਤਰ੍ਹਾਂ ਤੁਰ ਪੈਂਦਾ ਸੀਗਾ, ਤੇ ਹੁਣ ਵੀ ਮੈਂ ਇਸ ਤਰ੍ਹਾਂ ਹੀ ਤੁਰ ਪੈਂਦਾ, ਮੈਂ ਭੁੱਲ ਜਾਂਦਾ ਕਿ ਸਟਿੱਕ ਲੈ ਕੇ ਜਾਣੀ।
ਜਦੋਂ ਪਹਿਲੀ ਪੋਜੀਸ਼ਨ ਸੀ, ਤੁਰਨਾ ਵੀ ਔਖਾ ਸੀ, ਸਟਿੱਕ ਬੜੇ।
ਜਦ ਮੈਂ ਆਇਆ ਸੀਗਾ ਇੱਥੇ ਤੇ ਮੈਨੂੰ ਫੜ ਕੇ ਲਿਆ ਕੇ ਅੰਦਰ ਕਿਆ ਕਿਤੇ ਲੈ ਗਏ ਸੀਗੇ ਬਾਬੇ ਨੂੰ ਦਵਾਈ ਲੈਣ ਲਈ, ਫੜ ਫੜ ਕੇ।
ਹਾਂਜੀ।
ਲੇਕਿਨ ਅੱਜ ਮੈਂ ਬੇਫਿਕਰ ਹੋ ਕੇ ਚਲਾ ਜਾਂਦਾ ਅੰਦਰ, ਕੋਈ ਚੱਕਰ ਨਹੀਂ ਕੁਛ।
ਹੁਣ ਕਿਸੇ ਸਹਾਰੇ ਦੀ ਲੋੜ ਤਾਂ ਨਹੀਂ ਪੈਂਦੀ?
ਨਹੀਂ, ਸਹਾਰੇ ਦੀ ਲੋੜ ਨਹੀਂ ਪੈਂਦੀ।
ਕੀ ਸੁਨੇਹਾ ਦੇਣਾ ਚਾਹੁੰਦੇ ਜਿਹੜੇ ਲੋਕ ਇੱਦਾਂ ਲੋਕਾਂ?
ਇਹੀ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਬਈ ਆਓ ਇੱਥੇ ਆ ਕੇ ਕਿਆ ਕਹਤੇ ਦਵਾਈ ਲਓ, ਯਕੀਨਨ ਫਰਕ ਪਊਗਾ ਤੁਹਾਨੂੰ। ਬਸ ਇਹ ਹੈ ਕਿ ਇੱਥੇ ਆਉਣ ਦਾ ਇਹ ਹੈ ਕਿ ਜੇ ਤੁਸੀਂ ਪਰਹੇਜ਼ ਕਰ ਸਕਦੇ ਹੋ ਤਾਂ, ਜੇ ਪਰਹੇਜ਼ ਨਹੀਂ ਕਰ ਸਕਦੇ ਫਿਰ ਨਾ ਆਇਓ।
ਕਈ ਲੋਕ ਇਹ ਕਹਿ ਦਿੰਦੇ ਆ ਕਿ ਬਾਵੇ ਦਾ ਕਾੜਾ ਬੜਾ ਮਹਿੰਗਾ ਹੈ ਜੀ, ਇਹ ਇੰਨੇ ਪੈਸੇ ਅਫੋਰਡ ਨਹੀਂ ਕਰ ਸਕਦੇ, ਪਰ ਤੁਸੀਂ ਇਹ ਤਸਵੀਰਾਂ ਵੀ ਦੇਖ ਸਕਦੇ ਹੋ, ਭਾਈ ਸਾਹਿਬ ਸਾਡੇ ਨਾਲ ਬੈਠੇ ਨੇ ਜਿਨ੍ਹਾਂ ਨੂੰ ਪੈਰਾਲਾਈਜ਼ਰ ਦਾ ਅਟੈਕ ਆ ਸੀ। 14 ਸਾਲ ਪੈਸੇ ਦੇ ਦੁੱਖੋਂ ਇਹਨਾਂ ਨੇ ਕਿਸੇ ਨੂੰ ਨਹੀਂ ਦਿਖਾ ਲਿਆ। ਘਰ ਦੇ ਬੁਰੇ ਹਾਲਾਤ ਸੀ, ਵਾਈਫ ਜਿਹੜੀ ਸੀ ਉਹਨਾਂ ਨੂੰ ਲੈਟਰਿਨ ਬਾਥਰੂਮ ਲੈ ਕੇ ਜਾਂਦੀ ਸੀ, ਤੁਰਨਾ ਫਿਰਨਾ ਤਾਂ ਇੱਕ ਪਾਸੇ ਦੀ ਗੱਲ ਸੀ, ਡਾਕਟਰਾਂ ਕੋਲ ਜਾ ਨਹੀਂ ਸਕਦੇ, ਪੈਸਾ ਹੈ ਨਹੀਂ ਸੀ। ਜਦੋਂ ਇਹਨਾਂ ਨੂੰ hsbawa ਜੀ ਦੇ ਕਾੜੇ ਬਾਰੇ ਪਤਾ ਲੱਗਾ ਤੇ ਇਹ ਬਾਬਾ ਕੋਲ ਆਏ, ਤਾਂ ਉਹਨਾਂ ਨੇ ਜਦੋਂ ਦੱਸਿਆ ਤੇ ਇਹਨਾਂ ਨੇ ਆਪਣੀ ਪ੍ਰੋਬਲਮ ਦੱਸੀ ਕਿ ਮੇਰੀ ਆਹ ਪ੍ਰੋਬਲਮ ਹੈ, ਖਰਚਾ ਨਹੀਂ ਕਰ ਸਕਦਾ। ਤਾਂ ਉਦੋਂ ਤੋਂ ਲੈ ਕੇ 6 ਮਹੀਨੇ ਹੋ ਚੱਲਿਆ, ਇਹ ਬਿਲਕੁਲ ਫ੍ਰੀ ਜਿਹੜੀ ਦਵਾਈ ਬਾਬਾ ਜੀ ਕੋਲੋਂ ਲੈਂਦੇ ਨੇ। ਸੋ ਉਹ ਲੋਕ ਜਿਹੜੇ ਕਹਿ ਦਿੰਦੇ ਆ ਮਹਿੰਗਾ ਆ, ਮਹਿੰਗਾ ਨਹੀਂ, ਪਰ ਇਹ ਦੇਖੋ ਗਰੀਬ ਦੀ ਸੇਵਾ ਵੀ ਹੈ, ਕਿਉਂਕਿ ਅੱਜ ਗਰੀਬ ਉਹ ਤੁਰਨ ਲੱਗ ਪਏ ਆ। ਪਹਿਲਾਂ ਸਟਿੱਕ ਨਾਲ ਤੁਰਦੇ ਸੀ, ਸਹਾਰੇ ਨਾਲ ਤੁਰਦੇ ਸੀ, ਅੱਜ ਬਿਨਾਂ ਸਟਿੱਕ ਤੋਂ ਜਿਹੜੇ ਤੁਰ ਰਹੇ ਆ ਔਰ ਆਪਣੇ ਆਪ ਨੂੰ ਕਾਫੀ ਜਿਹੜਾ ਕੰਫਰਟੇਬਲ ਮਹਿਸੂਸ ਕਰ ਰਹੇ ਆ। ਕਈ ਚੀਜ਼ਾਂ ਜਿਹੜੀਆਂ ਇਹਨਾਂ ਦੇ ਦਿਮਾਗ ਦੇ ਵਿੱਚ ਸੀਗੀਆਂ, ਪਹਿਲਾਂ ਹੁੰਦਾ ਸੀ ਵੀ ਮੈਂ ਠੀਕ ਹੋਣਾ ਜਾਂ ਨਹੀਂ ਠੀਕ ਹੋਣਾ, ਪਰ ਇੱਕ ਹੌਸਲਾ ਬਣ ਗਿਆ। ਉਹ ਜੋ ਬਾਬਾ ਜੀ ਨੇ ਦੱਸਿਆ, ਪਰਹੇਜ਼ ਉਹ ਰੱਖਿਆ, ਕੁਝ ਵਿਸ਼ਵਾਸ ਰੱਖਿਆ ਔਰ ਸਭ ਤੋਂ ਵੱਡੀ ਗੱਲ ਸੀ ਕਿ ਜਿਹੜਾ ਪੈਸੇ ਦੀ ਮਜਬੂਰੀ ਸੀ ਉਹ ਸਾਰੀ ਬਾਬਾ ਜੀ ਨੇ ਹੱਲ ਕੀਤੀ ਔਰ ਇਹ ਪੇਸ਼ੈਂਟ ਜਿਹੜਾ ਆ ਇਸ ਵੇਲੇ 9 ਬਰ 9 ਠੀਕ ਹੋ ਰਿਹਾ। ਜਿਹੜਾ ਬਾਬਾ ਜੀ ਨੇ ਤੁਹਾਡਾ ਫ੍ਰੀ ਕਾਸਟ ਇਲਾਜ ਕੀਤਾ, ਕੀ ਕਹਿਣਾ ਚਾਹੁੰਦੇ ਬਾਬਾ ਜੀ ਬਾਰੇ?
ਬਾਬਾ ਜੀ ਬਾਰੇ ਮੈਂ ਇਹੀ ਕਹਿੰਦਾ ਕਿ ਮਹਾਰਾਜ ਉਹਨਾਂ ਨੂੰ ਲੰਬੀ ਉਮਰ ਬਖਸ਼ੇ ਤੇ ਆਪਣਾ ਬਰਕਤ ਦੇਵੇ ਉਹਨਾਂ ਦੇ ਹਰ ਚੀਜ਼ 'ਚ। ਬਸ ਮੈਂ ਤਾਂ ਇਹੀ ਦੁਆ ਕਰਦਾ, ਬਸ ਮੇਰੀ ਤਾਂ ਦੁਆ ਉਹਨਾਂ ਨਾਲ ਹਮੇਸ਼ਾ ਨਾਲ ਹੈਗੀ।
ਸਾਰੀ ਦਵਾ ਫ੍ਰੀ ਸੀ ਟੋਟਲ?
ਹਾਂਜੀ, ਸਾਰੀ ਦਵਾਈ ਫ੍ਰੀ।